ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਰਜਿੰਦਰ ਬਰਾੜ। ਦੋਸਤੋ, ਪੰਜਾਬੀ ਫਿਲਮਾਂ ਨੂੰ ਦੇਖਣ ਵਾਲੇ ਤੇ ਪੰਜਾਬੀ ਫਿਲਮਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਲਈ 2019 ਦਾ ਜਿਹੜਾ ਸਾਲ ਆ ਉਹ ਬਹੁਤ ਵਧੀਆ ਚੜ੍ਹਿਆ, ਕਿਉਂਕਿ ਇਸ ਸਾਲ ਸਾਨੂੰ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਕਾਫੀ ਜ਼ਿਆਦਾ ਧਮਾਕੇਦਾਰ ਫਿਲਮਾਂ ਦੇਖਣ ਨੂੰ ਮਿਲੀਆਂ। binnu dhillon ਦੀ ਗੱਲ ਕਰੀਏ, ਉਹਨਾਂ ਦੀ ਮੂਵੀ ਪਹਿਲਾਂ ਆਈ ਸੀ ਕਾਲਾ ਸ਼ਾਹ ਕਾਲਾ, ਉਸ ਤੋਂ ਬਾਅਦ ਹੁਣ ਫਿਰ ਤੋਂ ਉਹਨਾਂ ਨੇ ਇੱਕ ਹੋਰ ਧਮਾਕਾ ਕੀਤਾ ਜੋ ਕਿ ਕਾਫੀ ਵਧੀਆ ਉਹਨਾਂ ਦੀ ਫਿਲਮ ਜਾ ਰਹੀ ਹੈ ਬੈਂਡ ਵਾਜੇ। ਸੋ ਕਹਿ ਸਕਦੇ ਹਾਂ ਕਿ ਇੱਕ ਕਮੇਡੀਅਨ ਇੱਕ ਸਟਾਰ ਦੇ ਵਜੋਂ ਉੱਭਰ ਕੇ ਸਾਹਮਣੇ ਆਇਆ। ਸੋ ਕਹਿ ਸਕਦੇ ਹਾਂ ਦੋਸਤੋ ਕਿ ਜਿਹੜੀਆਂ ਪੰਜਾਬੀ ਫਿਲਮਾਂ ਬਹੁਤ ਵਧੀਆ ਕੰਮ ਕਰ ਰਹੀਆਂ। ਸੋ ਪੰਜਾਬੀ ਫਿਲਮਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਕਿ ਅੱਗੇ ਕਿਹੜੀਆਂ-ਕਿਹੜੀਆਂ ਫਿਲਮਾਂ ਇਸ ਸਾਲ ਦੇ ਵਿੱਚ ਆਉਣ ਵਾਲੀਆਂ। ਸੋ ਇਹੀ ਆਪਾਂ ਇਸ ਵੀਡੀਓ ਰਾਹੀਂ ਗੱਲ ਕਰਨ ਵਾਲੇ ਹਾਂ ਕਿ ਕਿਹੜੀਆਂ-ਕਿਹੜੀਆਂ ਫਿਲਮਾਂ ਇਸ ਸਾਲ ਤੁਹਾਨੂੰ ਹੋਰ ਵੇਖਣ ਨੂੰ ਮਿਲਣਗੀਆਂ ਤੇ ਉਹਨਾਂ ਵਿੱਚ ਕਿਹੜੇ-ਕਿਹੜੇ ਐਕਟਰ ਕੰਮ ਕਰਨਗੇ ਤੇ ਕਿਸ ਤਰੀਕ ਨੂੰ ਉਹ ਰਿਲੀਜ਼ ਹੋਊਗੀ, ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਰਾਹੀਂ ਕਰਨ ਵਾਲੇ ਹਾਂ। ਸੋ ਆਪਾਂ ਬਿਨਾਂ ਟਾਈਮ ਗਵਾਏ ਇਸ ਸਾਲ ਦੀ ਜਿਹੜੀ ਇਸ ਤੋਂ ਬਾਅਦ ਆਉਣ ਵਾਲੀ ਪਹਿਲੀ ਫਿਲਮ ਹੋਊਗੀ ਉਹ ਹੋਊਗੀ ਰੱਬ ਦਾ ਰੇਡੀਓ 2, ਜਿਸ ਦੇ ਵਿੱਚ ਕਿ ਤਰਸੇਮ ਜੱਸੜ ਤੇ ਸਿੰਮੀ ਚਹਿਲ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਆਪਾਂ ਜਾਣਦੇ ਹਾਂ ਕਿ ਪਹਿਲਾਂ ਉਹਨਾਂ ਦੀ ਰੱਬ ਦਾ ਰੇਡੀਓ ਜਿਹੜੀ ਸੀ ਉਹ ਕਾਫੀ ਜ਼ਿਆਦਾ ਸਕਸੈਸਫੁਲ ਰਹੀ। ਇਹ ਮੂਵੀ ਦੋਸਤੋ 29 ਮਾਰਚ 2019 ਨੂੰ ਰਿਲੀਜ਼ ਹੋਊਗੀ। ਇਸ ਤੋਂ ਬਾਅਦ ਮੂਵੀ ਆਊਗੀ ਯਾਰਾ ਵੇ, ਜਿਸ ਦੇ ਵਿੱਚ ਗਗਨ ਕੋਕਰੀ ਤੇ ਮੋਨਿਕਾ ਗਿੱਲ ਮੁੱਖ ਭੂਮਿਕਾ ਦੇ ਵਿੱਚ ਹੋਣਗੇ। ਇਸ ਤੋਂ ਇਲਾਵਾ ਯੁਵਰਾਜ ਹੰਸ ਤੇ ਯੋਗਰਾਜ ਵੀ ਇਸ ਮੂਵੀ ਦੇ ਵਿੱਚ ਦਿਖਾਈ ਦੇਣਗੇ। ਇਹ ਮੂਵੀ 5 ਅਪ੍ਰੈਲ 2019 ਨੂੰ ਰਿਲੀਜ਼ ਹੋਊਗੀ। ਸੋ ਦੋਸਤੋ, ਇਸ ਸਾਲ ਦੀ ਸਭ ਤੋਂ ਜ਼ਿਆਦਾ ਇੰਤਜ਼ਾਰ ਕਰਨ ਵਾਲੀ ਤੀਜੀ ਮੂਵੀ ਹੋਊਗੀ ਮੰਜੇ ਬਿਸਤਰੇ 2, ਜਿਸ ਦੇ ਵਿੱਚ ਕਿ gippy grewal ਤੇ ਸਿੰਮੀ ਚਹਿਲ ਕੰਮ ਕਰ ਰਹੇ ਆ, ਜੋ ਕਿ 12 ਅਪ੍ਰੈਲ 2019 ਨੂੰ ਰਿਲੀਜ਼ ਹੋਊਗੀ। ਇਸ ਤੋਂ ਬਾਅਦ ਪਰਮੀਸ਼ ਵਰਮਾ ਦੀ ਮੂਵੀ ਹੋਊਗੀ ਦਿਲ ਦੀਆਂ ਗੱਲਾਂ, ਜੋ ਕਿ 3 ਮਈ 2019 ਨੂੰ ਆਪਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਇਸ ਮੂਵੀ ਤੋਂ ਬਾਅਦ ਐਮੀ ਵਿਰਕ ਤੇ ਸੋਨਮ ਬਾਜਵਾ ਆਪਣੀ ਮੂਵੀ ਮੁਕਲਾਵਾ ਲੈ ਕੇ ਆ ਰਹੇ ਆ, ਜੋ ਕਿ 3 ਮਈ 2019 ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ ਦੋਸਤੋ, ਇਸੇ ਸਾਲ ਹੀ gippy grewal ਆਪਣੀ ਇੱਕ ਹੋਰ ਮੂਵੀ ਲੈ ਕੇ ਆਉਣਗੇ, ਜਿਸ ਦਾ ਨਾਮ ਹੋਊਗਾ ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ। ਇਸ ਦੇ ਵਿੱਚ gippy grewal ਤੋਂ ਇਲਾਵਾ ਸਰਗੁਣ ਮਹਿਤਾ ਮੁੱਖ ਭੂਮਿਕਾ ਦੇ ਵਿੱਚ ਦਿਖਾਈ ਦੇਊਗੀ। ਇਹ ਮੂਵੀ 24 ਮਈ 2019 ਨੂੰ ਰਿਲੀਜ਼ ਕੀਤੀ ਜਾਊਗੀ। gippy grewal ਤੋਂ ਬਾਅਦ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਮੂਵੀ ਹੋਊਗੀ ਛੜਾ, ਜੋ ਕਿ 21 ਜੂਨ 2019 ਨੂੰ ਸਿਨੇਮਾ ਘਰਾਂ ਦੇ ਵਿੱਚ ਧੂਮ ਮਚਾਉਣ ਦੇ ਲਈ ਆਵੇਗੀ। ਸੋ ਦੋਸਤੋ, 28 ਜੂਨ 2019 ਨੂੰ ਕਰਮਜੀਤ ਅਨਮੋਲ ਆਪਣੀ ਹੋਮ ਪ੍ਰੋਡਕਸ਼ਨ ਰਾਹੀਂ ਮੁੱਖ ਭੂਮਿਕਾ ਦੇ ਵਿੱਚ ਆਪਣੀ ਮੂਵੀ ਵਿੱਚ ਹੀ ਦਿਖਾਈ ਦੇਣਗੇ। ਮਿੰਦੋ ਤਹਿਸੀਲਦਾਰਨੀ ਨਾਂ ਦੀ ਮੂਵੀ ਦੇ ਵਿੱਚ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਉਣਗੇ। ਸੋ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹਨਾਂ ਮੂਵੀਜ਼ ਦੇ ਵਿੱਚੋਂ ਤੁਸੀਂ ਕਿਸ ਮੂਵੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਆ। ਜੇਕਰ ਤੁਹਾਡਾ ਇਹਨਾਂ ਦੇ ਵਿੱਚੋਂ ਕੋਈ ਫੇਵਰੇਟ ਐਕਟਰ ਆ ਤਾਂ ਉਸ ਦਾ ਨਾਮ ਨੀਚੇ ਲਿਖਣਾ ਨਾ ਭੁੱਲੋ। ਆਪਾਂ ਦੇਖਾਂਗੇ ਕਿ ਕਿਸ ਦੇ ਜ਼ਿਆਦਾ ਫੈਨ ਆ ਤੇ ਕਿਸ ਦੀ ਮੂਵੀ ਦਾ ਜ਼ਿਆਦਾ ਇੰਤਜ਼ਾਰ ਕੀਤਾ ਜਾ ਰਿਹਾ। ਨੀਚੇ ਕਮੈਂਟ ਕਰਨਾ ਨਾ ਭੁੱਲੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰੋ, ਹੋਰ ਦੋਸਤਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਸ਼ੇਅਰ ਕਰਨਾ ਨਾ ਭੁੱਲੋ। Thank you so much.